ਹਨੂੰਮਾਨ ਜਯੰਤੀ ਦਾ ਜਿਹੜਾ ਲੰਗਰ ਲੱਗਾ ਆ, ਉਹ ਜਿਹੜੀ ਯੁਵਾ ਪੀੜ੍ਹੀ ਹੈ, ਪ੍ਰਧਾਨ ਜੀ ਨੇ, ਸਾਡੇ ਗੁਲਸ਼ਨ ਪ੍ਰਧਾਨ ਜੀ ਨੇ ਪਿਛਲੇ ਕਈ ਵਰਿਆਂ ਤੋਂ ਇੱਥੇ ਪ੍ਰਧਾਨਗੀ ਕਰ ਰਹੇ ਨੇ। ਇਹਨਾਂ ਦੇ ਪ੍ਰਧਾਨਗੀ ਹੇਠ ਬਹੁਤ ਤਰੱਕੀ ਕੀਤੀ ਮਾਰਕੀਟ ਨੇ ਤੇ ਇਸ ਮਾਰਕੀਟ 'ਚੋਂ ਕਈ ਕਈ ਰਾਇਲ ਬੰਦੇ ਨਿਕਲ ਕੇ ਗਏ ਨੇ ਜੀ ਇਸ ਮਾਰਕੀਟ 'ਚੋਂ, ਜਿਹੜੇ ਅੱਜ ਮਤਲਬ ਹਿੰਦੁਸਤਾਨ ਦਾ, ਪੰਜਾਬ ਦਾ ਨਾਮ, ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰ ਰਹੇ ਨੇ। ਤੇ ਇੱਥੇ ਦੀ ਜਿਹੜੀ ਯੁਵਾ ਪੀੜ੍ਹੀ ਹੈ, ਪ੍ਰਧਾਨ ਜੀ ਨੇ ਸਾਰੀ ਕਮਾਨ ਉਹਨਾਂ ਨੂੰ ਸੌਂਪੀ ਹੈ ਕਿ ਬਈ ਹੁਣ ਤੁਸੀਂ ਜੋ ਕਰਨਾ ਤੁਸੀਂ ਕਰਨਾ, ਕਿ ਬਈ ਤੁਸੀਂ ਆਪਣੇ ਤਰੀਕੇ ਨਾਲ ਕਰੋ। ਇੱਥੇ ਆਪਣੇ ਤੁਸੀਂ ਕੈਮਰਾ ਕਰੋ ਇੱਧਰ, ਸਾਰੇ ਇਹ ਸਾਰੀ ਯੁਵਾ ਪੀੜ੍ਹੀ ਆ। ਹੋਰ ਵੀ ਕਈ ਸੇਵਾਦਾਰ ਲੱਗੇ ਨੇ ਇੱਧਰ ਉੱਧਰ, ਜਿਹੜੇ ਸੇਵਾ 'ਚ ਲੱਗੇ ਨੇ, ਉਹ ਇਸ ਟਾਈਮ ਪਹੁੰਚ ਨਹੀਂ ਸਕੇ, ਪਰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਮਤਲਬ ਰੋਡ ਨੂੰ ਵੀ ਵਧੀਆ ਤਰੀਕੇ ਨਾਲ ਇਹਨਾਂ ਨੇ ਹੈਂਡਲ ਕੀਤਾ ਕਿ ਤਾਂ ਕਿ ਟ੍ਰੈਫਿਕ ਨਾ ਰੁਕੇ, ਕਿਸੇ ਵੀ ਤਰ੍ਹਾਂ ਦਾ ਕੋਈ ਟ੍ਰੈਫਿਕ 'ਚ ਅਵਿਧਾ ਨਾ ਆਵੇ। ਅਸੁਵਿਧਾ ਆਉਣ ਕਰਕੇ ਕਿ ਬਈ ਕਿਸ ਹਰ ਬੰਦੇ ਨੇ, ਕਿਸੇ ਨੇ ਆਪਣੀ ਜੋਬ ਤੇ ਜਾਣਾ, ਕਿਸੇ ਨੇ ਨੌਕਰੀ ਤੇ ਜਾਣਾ, ਕਿਸੇ ਨੇ ਹਸਪੀਟਲ ਜਾਣਾ, ਤੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਆਪਣੇ ਵਲੰਟੀਅਰ ਲਗਾਏ ਆ ਤੇ ਨਾਲ ਪੁਲਿਸ ਪ੍ਰਸ਼ਾਸਨ ਦਾ ਵੀ ਵਿੱਚ ਰੋਲ ਆ, ਜਿਨ੍ਹਾਂ ਨੇ ਟ੍ਰੈਫਿਕ ਜਾਮ ਨਹੀਂ ਹੋਣ ਦਿੱਤੀ। ਤੇ ਪ੍ਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਮੁੰਡਿਆਂ ਨੂੰ, ਜੋ ਜੋ ਇਹ ਕਰ ਰਹੇ ਨੇ। ਸਾਡੀ ਹੋਰ ਵੀ ਯੁਵਾ ਪੀੜ੍ਹੀ ਹੈ ਜਿਹੜੀ ਜਿਹੜੀ ਸਾਡੇ ਪੰਜਾਬ ਨੂੰ ਨਸ਼ਿਆਂ 'ਚ ਲੈ ਗਈ ਆ, ਤੇ ਉਹ ਵੀ ਮੈਂ ਚਾਹੁੰਦਾ ਉਹ ਵੀ ਜਿਹੜੇ ਯੁਵਾ ਨਸ਼ੇ 'ਚ ਲੱਗੇ, ਉਹ ਵੀ ਧਾਰਮਿਕ ਕੰਮਾਂ 'ਚ ਲੱਗਣ, ਤਾਂ ਕਿ ਅਸੀਂ ਆਪਣੇ ਸਨਾਤਨ ਨੂੰ ਬਚਾ ਸਕੀਏ, ਆਪਣੇ ਯੁਵਾ ਨੂੰ ਬਚਾ ਸਕੀਏ ਤੇ ਆਪਣੇ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਬਚਾ ਸਕੀਏ।
ਹਨੂੰਮਾਨ ਜਯੰਤੀ ਦਾ ਲੰਗਰ ਹੈ ਜੀ, ਰਾਮ ਜੀ ਦੇ ਭਗਤ ਦੇ ਨੇ, ਉਹਨਾਂ ਦੀ ਭਗਤੀ ਦਾ ਸਾਰੇ ਬੱਚੇ, ਨੌਜਵਾਨ ਪੀੜ੍ਹੀ ਜਿਹੜੀ ਹੈਗੀ ਸਾਰੀ ਸੇਵਾ ਕਰਦੀ ਪਈ ਹੈ। ਅਸੀਂ ਉਹਨਾਂ ਨਾਲ ਸਿਰਫ ਸਹਿਯੋਗ ਹੀ ਕਰਨ ਜੋਗੇ ਹੈਗੇ ਆ। ਇਹ ਗੁਰੂ ਨਾਨਕ ਮਾਰਕੀਟ ਲੰਡਾ ਬਾਜ਼ਾਰ ਦੇ ਵਿੱਚ ਲੰਡ- ਲੰਗ- ਹਰ ਸਾਲ ਲੱਗਦਾ, ਸ਼ੁਰੂ ਤੋਂ ਲੱਗਦਾ ਆ, ਵੀਹ ਪੱਚੀ ਸਾਲ ਹੋ ਗਏ ਨੇ ਤੇ ਅਸੀਂ ਇਹਨਾਂ ਨਾਲ ਸਾਰੇ ਨੌਜਵਾਨਾਂ ਪੀੜ੍ਹੀ ਦੇ ਨਾਲ ਆ ਬਸ।
ਤੇ ਹਨੂੰਮਾਨ ਜਯੰ- ਜਯੰਤੀ ਦੇ ਨਿਮਿਤ ਇਹ ਲੰਗਰ ਚੱਲ ਰਿਹਾ ਵਾ। ਇਹ ਸਾਡੇ ਪ੍ਰਧਾਨ ਹੋਰਾਂ ਵੱਲੋਂ ਵੀਹ ਪੱਚੀ ਸਾਲ ਪਹਿਲਾਂ ਤੋਂ ਸ਼ੁਰੂ ਕਰਾਇਆ ਗਿਆ ਸੀਗਾ ਜਿਹਦਾ ਰਿਜ਼ਲਟ ਇਹ ਹੋਇਆ ਵਾ ਕਿ ਅੱਜ ਦੀ ਯੁਵਾ ਪੀੜ੍ਹੀ, ਜਿਹੜੇ ਸਾਡੇ ਮਾਰਕੀਟ ਦੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਇਸ ਪਾਸੇ ਲਾਇਆ। ਉਹਦੇ ਨਾਲ ਇੱਦਾਂ ਕੀ ਰਿਜ਼ਲਟ ਹੋਇਆ ਕਿ ਮਾਰਕੀਟ ਵੀ ਬਹੁਤ ਵਧੀਆ ਚੱਲ ਰਹੀ ਹੈ, ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਅੰਦਰ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ, ਚਾਲੀ ਪੰਜਾਹ ਸਾਲ ਤੋਂ ਅਸੀਂ ਦੇਖ ਰਹੇ ਹਾਂ ਪ੍ਰਧਾਨ ਹੋਰੀ ਉਹਦੀ ਸੇਵਾ ਕਰ ਰਹੇ ਨੇ। ਅਗਾਂਹ ਬੱਚਿਆਂ ਨੂੰ ਸੇਵਾ ਦਿੱਤੀ ਹੈ। ਇਹ ਸਾਰੇ ਬੱਚੇ ਉਹ ਸੇਵਾ 'ਚ ਲੱਗਣ ਦਾ ਕਾਰਨ ਹੈ ਕਿ ਹੁਣ ਕਿਸੇ ਮਾੜੇ ਵਿਚਾਰਾਂ 'ਚ, ਕਿਸੇ ਨਸ਼ੇ ਪੱਤਿਆਂ ਵੱਲ ਨਹੀਂ ਜਾਂਦੇ, ਇਹ ਇਸੇ ਪਾਸੇ ਸੇਵਾ ਵੱਲ। ਮੰਗਲਵਾਰ ਦੇ ਮੰਗਲਵਾਰ ਵੀ ਇਹ ਬੜੀ ਸੇਵਾ ਕਰਦੇ ਨੇ। ਅੱਗੇ ਪਿੱਛੇ ਵੀ ਕੋਈ ਵੀ ਦਿਨ ਤਿਉਹਾਰ ਹੋਵੇ, ਬੱਚੇ ਬਹੁਤ ਸੇਵਾ ਕਰਦੇ ਨੇ, ਬੜੇ ਤਰੀਕੇ ਨਾਲ ਬੜਾ ਵਧੀਆ ਸੇਵਾ ਕਰ ਰਿਹਾ ਚੱਲ ਰਿਹਾ।